ਵੈਨਕੂਵਰ ਤੋਂ ਸਿੱਧਾ ਅੰਮ੍ਰਿਤਸਰ ਬਿਨਾਂ ਦਿੱਲੀ ਰਾਹੀਂ ਜਾਏ। ਵੈਨਕੂਵਰ ਤੋਂ ਸਿੱਧਾ ਅੰਮ੍ਰਿਤਸਰ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਦਿੱਲੀ ਦੀ ਖੱਜਲ ਖੁਆਰੀ ਤੋਂ ਬਚਣਾ ਚਾਹੁੰਦੇ ਹੋ, ਤਾਂ ਤੁਸੀਂ ਸਿੰਗਾਪੁਰ ਰਾਹੀਂ ਸਿੱਧਾ ਅੰਮ੍ਰਿਤਸਰ ਪਹੁੰਚ ਸਕਦੇ ਹੋ। ਵੈਨਕੂਵਰ ਤੋਂ ਸਿੰਗਾਪੁਰ ਏਅਰ ਕੈਨੇਡਾ ਤੇ ਏਅਰ ਕੈਨੇਡਾ ਵਾਲਿਆਂ ਨੇ ਕੋਡ ਸ਼ੇਅਰ ਕੀਤਾ ਹੈ ਸਿੰਗਾਪੁਰ ਏਅਰਲਾਈਨਸ ਦੀ ਹੀ ਸਕੂਟ ਏਅਰਲਾਈਨ ਤੇ। FlyAmritsar Initiative ਵੱਲੋਂ ਅਸੀਂ ਇਸ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ। ਅਸੀਂ ਟਰੈਵਲ ਏਜੰਸੀ, ਏਅਰਲਾਈਨ ਜਾਂ ਏਅਰਪੋਰਟ ਨਹੀਂ ਹਾਂ, ਇਹ ਵਲੰਟੀਅਰ ਐਫਰਟ ਹੈ। ਪਰ ਦੱਸ ਦਈਏ ਕਿ ਜੇਕਰ ਤੁਸੀਂ ਦਿੱਲੀ ਰਾਹੀਂ ਜਾਂ ਏਅਰ ਇੰਡੀਆ ਖਾਸ ਕਰ ਰਾਹੀਂ ਨਹੀਂ ਜਾਣਾ ਚਾਹੁੰਦੇ ਵੈਨਕੂਵਰ ਤੋਂ ਦਿੱਲੀ ਵੀ, ਅਸੀਂ ਵੀ ਇਹੋ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਪੰਜਾਬੀ ਸਿੱਧਾ ਅੰਮ੍ਰਿਤਸਰ ਏਅਰਪੋਰਟ ਜਾਣ, ਭਾਵੇਂ ਉਹ ਦਿੱਲੀ ਰਾਹੀਂ ਵੀ ਹੋਣ। ਪਰ ਦਿੱਲੀ ਤੋਂ ਬਿਨਾਂ ਵੀ ਕਈ ਵਿਕਲਪ ਹਨ ਵੈਨਕੂਵਰ ਵਾਲਿਆਂ ਲਈ ਵੀ। ਏਅਰ ਕੈਨੇਡਾ ਦੀ ਫਲਾਈਟ ਜਿਹੜੀ ਹੈ ਉਹ ਵੈਨਕੂਵਰ ਤੋਂ ਸਿੰਗਾਪੁਰ ਜਾਂਦੀ ਹੈ, ਫਿਰ ਉਸ ਤੋਂ 3.5 ਤੋਂ 4 ਘੰਟੇ ਦਾ ਲੇਓਵਰ ਤੋਂ ਬਾਅਦ ਫਿਰ ਤੁਸੀਂ ਸਿੰਗਾਪੁਰ ਤੋਂ ਸਕੂਟ ਏਅਰਲਾਈਨ, ਜੋ ਕਿ ਸਿੰਗਾਪੁਰ ਏਅਰਲਾਈਨ ਦੀ ਲੋ ਕਾਸਟ ਕੈਰੀਅਰ ਹੈ, ਤੇ ਏਅਰ ਕੈਨੇਡਾ ਦੀ ਜਿਹੜੀ ਪਾਲਿਸੀ ਹੈ, ਲਗੇਜ ਪਾਲਿਸੀ ਵਗੈਰਾ, ਉਹ ਅਪਲਾਈ ਹੁੰਦੀ ਹੈ। ਏਅਰ ਕੈਨੇਡਾ ਦੀ ਵੈਬਸਾਈਟ ਤੇ ਤੁਸੀਂ ਇਹ ਟਿਕਟ ਲੈ ਸਕਦੇ ਹੋ। ਤੇ ਇਹ ਵੀ ਦੱਸ ਦਈਏ, ਕਈ ਦਿਨ ਇਹ ਟਿਕਟ ਦਿੱਲੀ ਨਾਲੋਂ ਸਸਤੀ ਹੈ ਜੇਕਰ ਤੁਸੀਂ ਵਾਇਆ ਦਿੱਲੀ ਆ ਰਹੇ ਹੋ ਜਾਂ ਸਿਰਫ ਦਿੱਲੀ ਜਾ ਰਹੇ ਹੋ। ਤੇ ਜਿਹੜੇ ਲੋਕ ਕਹਿੰਦੇ ਨੇ ਕਿ ਹਮੇਸ਼ਾ ਅੰਮ੍ਰਿਤਸਰ ਦੀ ਟਿਕਟ ਮਹਿੰਗੀ ਹੁੰਦੀ ਹੈ, ਇਸ ਕੇਸ ਵਿੱਚ ਕਾਫੀ ਪੰਜਾਬੀ ਇਸ ਫਲਾਈਟ ਤੇ ਵੀ ਜਾਂਦੇ ਹਨ। ਵੈਨਕੂਵਰ ਤੋਂ ਸਿੰਗਾਪੁਰ ਤਕਰੀਬਨ 3.5 ਤੋਂ 4 ਘੰਟੇ। ਜਿਹੜੇ ਖਾਸ ਕਰਕੇ ਬਜ਼ੁਰਗ ਨੇ, ਉਹ ਪ੍ਰੈਫਰ ਕਰਦੇ ਨੇ ਜ਼ਿਆਦਾ ਲੇਓਵਰ ਨਾ ਹੋਵੇ, ਤੇ ਤੁਹਾਡੇ ਕੋਲ ਇਹ ਆਪਸ਼ਨ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਸਿੰਗਾਪੁਰ, ਸਿੰਗਾਪੁਰ ਤੋਂ ਵੈਨਕੂਵਰ, ਉਹ ਲੇਓਵਰ ਜ਼ਿਆਦਾ ਹੈ, ਪਰ ਇਹ ਫਲਾਈਟ ਹਫਤੇ 'ਚ 4 ਦਿਨ ਉਪਲਬਧ ਹੈ। ਖਾਸ ਕਰਕੇ ਨਵੰਬਰ ਵਾਲੇ ਅਸੀਂ ਸ਼ੇਅਰ ਕਰ ਰਹੇ ਹਾਂ, ਜੋ ਇਨਫੋਰਮੇਸ਼ਨ ਅਸੀਂ ਦੇਖੀ ਹੈ। ਤੁਸੀਂ ਹਫਤੇ 4 ਦਿਨ ਅੰਮ੍ਰਿਤਸਰ ਤੋਂ ਸਿੰਗਾਪੁਰ, ਫਿਰ ਉੱਥੇ ਲੇਓਵਰ ਜ਼ਿਆਦਾ ਹੈ, ਪਰ ਸਿੰਗਾਪੁਰ ਏਅਰਪੋਰਟ ਤੇ ਬਹੁਤ ਫੈਸਿਲਿਟੀਜ਼ ਹਨ। ਜੇਕਰ ਤੁਹਾਡਾ ਲੇਓਵਰ 4 ਘੰਟੇ ਤੋਂ ਵੱਧ ਹੈ ਤੇ ਉੱਥੇ ਸਿੰਗਾਪੁਰ ਤੁਸੀਂ ਫ੍ਰੀ ਟੂਰ ਵੀ ਬੁੱਕ ਕਰ ਸਕਦੇ ਹੋ, ਜਿੱਥੇ ਤੁਸੀਂ ਬਾਹਰ ਸਿੰਗਾਪੁਰ ਤੁਹਾਨੂੰ ਉਹ ਲੈ ਕੇ ਜਾਂਦੇ ਨੇ, ਫ੍ਰੀ ਫੈਸਿਲਿਟੀ ਹੈ। ਅੰਮ੍ਰਿਤਸਰ ਤੋਂ ਸਿੰਗਾਪੁਰ, ਫਿਰ ਸਿੰਗਾਪੁਰ ਤੋਂ ਤੁਸੀਂ ਵੈਨਕੂਵਰ ਹੀ ਜਾ ਸਕਦੇ ਹੋ। ਏਅਰ ਇੰਡੀਆ ਦੀ ਫਲਾਈਟ ਜਿਹੜੀ ਵੈਨਕੂਵਰ ਤੋਂ ਸਿੱਧੀ ਆਉਂਦੀ ਹੈ, ਫਿਰ ਕਈ ਲੋਕ ਕਨੈਕਸ਼ਨ ਵੀ ਲੈਂਦੇ ਨੇ ਅੰਮ੍ਰਿਤਸਰ ਦਾ, ਪਰ ਇਹ ਜਿਹੜੀ ਫਲਾਈਟ ਹੈ ਅੰਮ੍ਰਿਤਸਰ ਤੋਂ ਸਿੰਗਾਪੁਰ ਸਕੂਟ ਤੇ, ਫਿਰ ਸਕੂਟ ਤੋਂ ਤੁਸੀਂ ਫਿਰ ਏਅਰ ਕੈਨੇਡਾ ਤੇ ਤੁਸੀਂ ਵੈਨਕੂਵਰ ਜਾ ਸਕਦੇ ਹੋ, ਜਾਂ ਫਿਰ ਵੈਨਕੂਵਰ ਤੋਂ ਤੁਸੀਂ ਸਿਐਟਲ, ਸਿਐਟਲ ਤੋਂ ਦੋਹਾ, ਦੋਹਾ ਅੰਮ੍ਰਿਤਸਰ। ਕਤਰ ਏਅਰਵੇਜ਼ ਜਿਹੜੀ ਹੈ ਉਹ ਵੀ ਕੈਨੇਡਾ ਦੇ ਟੋਰਾਂਟੋ ਤੇ ਮੌਂਟਰੀਅਲ ਤੋਂ ਚੱਲਦੀ ਹੈ, ਪਰ ਜੇਕਰ ਤੁਹਾਡੇ ਕੋਲ ਕੈਨੇਡੀਅਨ ਸਿਟੀਜ਼ਨਸ਼ਿਪ ਹੈ ਜਾਂ ਅਮਰੀਕਨ ਵੀਜ਼ਾ ਹੈ, ਤਾਂ ਤੁਸੀਂ ਵਾਇਆ ਅਮਰੀਕਨ ਟ੍ਰਾਂਜ਼ਿਟ ਕਰਕੇ ਵੀ ਉਹਨਾਂ ਦੇ ਅਲਾਸਕਾ ਏਅਰਲਾਈਨ ਜਾਂ ਹੋਰ ਨਾਲ ਏਅਰਲਾਈਨ ਕੋਲੈਬੋਰੇਸ਼ਨ ਹੈ, ਕਤਰ ਏਅਰਵੇਜ਼ ਤੇ ਵੀ ਤੁਸੀਂ ਵਾਇਆ ਸਿਐਟਲ ਜਾਂ ਸਿੱਧਾ ਸਿਐਟਲ ਜਾ ਕੇ ਦੋਹਾ ਤੋਂ ਅੰਮ੍ਰਿਤਸਰ ਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ।